Sandhu ਦੇ ਘਰ ਤੇ ਹੋਏ ਗ੍ਰਨੇਡ ਹਮਲੇ ਦੇ ਮਾਮਲੇ ਦੇ ਵਿੱਚ ਦੱਸਦੀ ਕਿ ਪੁਲਿਸ ਨੇ ਜੰਮੂ ਕਸ਼ਮੀਰ ਦੇ ਰਾਜੌਰੀ ਦੇ ਵਿੱਚ ਤੈਨਾਤ ਇੱਕ ਫੌਜੀ ਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਫੜੇ ਗਏ ਜਵਾਨ ਦੀ ਪਛਾਣ ਸੁਖਚਰਨ ਸਿੰਘ ਉਰਫ ਨਿੱਕਾ ਉਰਫ ਦੀਪੂ ਦੇ ਵਜੋਂ ਹੋਈ ਹੈ, ਜੋ ਕਿ ਤੀਹ ਸਾਲ ਦਾ ਹੈ, ਮੁਕਤਸਰ ਸਾਹਿਬ ਦਾ ਵਾਸੀ ਹੈ। ਤੇ ਐਸਪੀ ਦੱਸਦੇ ਕਿ ਐਸਐਸਪੀ ਐਨਆਈਏ ਦਾ ਕਹਿਣਾ ਹੈ ਕਿ ਪੰਦਰਾਂ ਸੋਲਾਂ ਮਾਰਚ ਦੀ ਰਾਤ ਨੂੰ YouTuber Roger Sandhu ਦੇ ਘਰ ਤੇ ਗ੍ਰਨੇਡ ਹਮਲੇ ਦੇ ਮਾਮਲੇ ਦੇ ਵਿੱਚ ਅਠਾਰਾਂ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਨੌਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਪੰਜਾਬ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਔਨ ਡਿਊਟੀ ਫੌਜੀ ਜਵਾਨਾਂ ਦੇ ਵਿੱਚ ਮੁਕਤਸਰ ਸਾਹਿਬ ਦੇ ਪਿੰਡ ਮਹਾਬੱਦਰ ਦਾ ਫੌਜੀ ਜਵਾਨ ਸੁਖਚਰਨ ਸਿੰਘ ਵੀ ਸਟੇਟ ਆਪਰੇਸ਼ਨ ਸੈੱਲ ਨੇ ਗ੍ਰਿਫਤਾਰ ਕੀਤਾ ਹੈ। ਐਨਆਈਏ ਦੀ ਟੀਮ ਦੇ ਵੱਲੋਂ ਮੁਕਤਸਰ ਸਾਹਿਬ ਦੇ ਵਿੱਚ ਰੇਡ ਕੀਤੇ ਜਾਣ ਦੇ ਲਈ ਲਗਾਤਾਰ ਹੀ ਉੱਠ ਰਹੀਆਂ ਅਫਵਾਹਾਂ ਦਰਮਿਆਨ ਸਾਡੀ ਨਿਊਜ਼ ਟੀਮ ਨੇ ਪਿੰਡ ਮਹਾਬੱਦਰ ਪਹੁੰਚ ਕੇ ਫੌਜੀ ਸੁਖਚਰਨ ਸਿੰਘ ਪਿੰਡ ਦੇ ਵਾਸੀਆਂ ਅਤੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ। ਫੌਜੀ ਸੁਖਚਰਨ ਸਿੰਘ ਦੇ ਘਰ ਪਿੰਡ ਮਹਾਬੱਦਰ ਦੇ ਵਿੱਚ ਐਨਆਈਏ ਦੀ ਰੇਡ ਹੋਣ ਦੇ ਸੰਬੰਧੀ ਪੂਰੇ ਪਿੰਡ ਨੇ ਇਸ ਖਬਰ ਦਾ ਜ਼ੋਰਦਾਰ ਹੀ ਖੰਡਨ ਕਰਦੇ ਹੋਏ ਪੰਜਾਬ ਸਰਕਾਰ ਤੋਂ ਇਸ ਮਾਮਲੇ ਦੀ ਨਿਰਪੱਖ ਜਾਂਚ ਕਰਨ ਦੀ ਗੁਹਾਰ ਲਗਾਈ ਹੈ।
ਮੈਂ ਉਧਰ ਦੇ ਰਹਿਣ ਵਾਲੇ ਆ ਜੀ, ਸਾਬਕਾ ਪੰਚਾਇਤ ਮੈਂਬਰ ਨਿਰਮਲ ਸਿੰਘ ਨਾਮ ਮੇਰਾ। ਸਾਡੇ ਪਿੰਡ 'ਚ ਤਾਂ ਕੋਈ ਉਹਨੇ ਗਲਤ ਕੰਮ ਕੀਤਾ ਨਹੀਂ, ਬਹੁਤ ਵਧੀਆ ਬੰਦਾ ਸੀ, ਬਹੁਤ ਵਧੀਆ ਪਰਿਵਾਰ ਹੈ ਇਹਦਾ।
ਕਦੇ ਕੋਈ ਗੈਂਗਸਟਰ ਗੁੰਡੇ ਉਹਦੇ ਕੋਲ ਆਉਂਦੇ ਜਾਂਦੇ ਵੇਖੇ ਹੋਣ ਪਿੰਡ 'ਚ?
ਨਹੀਂ ਜੀ, ਮੇਰਾ ਘਰ ਇੱਥੋਂ ਦੋ ਘਰ ਛੱਡ ਕੇ ਆ, ਮੈਂ ਨਹੀਂ ਵੇਖੀ ਜੀ।
ਤੇ ਪਰਿਵਾਰ ਦਾ ਪਿਛੋਕੜ ਕਿਹੋ ਜਿਹਾ? ਅਪਰਾਧੀ ਅਪਰਾਧੀ ਸੀ ਕੋਈ ਇਹਨਾਂ ਦੇ ਘਰੇ?
ਬਹੁਤ ਵਧੀਆ ਜੀ। ਨਾ ਜੀ ਨਾ ਜੀ, ਬਹੁਤ ਵਧੀਆ ਪਰਿਵਾਰ ਆ ਜੀ।
ਜੀ।
ਕਿਉਂ ਫੌਜ ਚੋਂ ਉਹਨੂੰ ਲੈਂਦਾ ਫੜ ਕੇ, ਉਹਦਾ ਫੌਜ ਨੂੰ ਹੀ ਪਤਾ, ਤੇ ਪਿੰਡ 'ਚ ਕੋਈ ਉਹਦਾ ਰਿਕਾਰਡ ਬਹੁਤ ਚੰਗਾ।
ਮੇਰਾ ਬੇਟਾ ਜੀ।
ਵੀਰ ਜੀ, ਕੀ ਲੱਗਦਾ ਕੀ ਕੰਮ ਹੋ ਗਿਆ ਇਹ?
ਇਹ ਤਾਂ ਜੀ ਇੱਥੇ ਤਾਂ ਕਦੇ ਪਿੰਡ ਦੇ ਵਿੱਚ ਸਾਡੇ ਸਾਰੇ ਪਿੰਡ ਦੀ ਪੁੱਛ ਦੱਸ ਕਰ ਲਓ, ਛਾਂਟ ਮੀਟ ਕਰ ਲਓ, ਉਹ ਇਸ- ਅੱਜ ਤੱਕ ਬੱਚੇ ਨੇ ਮੇਰੇ ਨੇ ਕਦੇ ਇਹੋ ਜਿਹਾ ਗਲਤ ਕੰਮ ਨਹੀਂ ਕੀਤਾ ਉਹਨੇ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਲ- ਲੱਕੜ ਦਾ ਕੰਮ ਕਰਦੇ, ਬੱਚੇ ਇੱਕ ਆਟੋ ਚਲਾਉਂਦਾ ਜੀ।
ਅੱਜ
ਸਾਨੂੰ ਵੋਟਾਂ ਪਾ ਕੇ ਪਿੰਡ ਨੇ ਪੰਚਾਇਤ ਮਗਰ ਮੇਰੀ ਨੋ ਪੰਚਾਇਤ ਮੈਂਬਰਾਂ ਚ ਮੌਜੂਦਾ ਬਹੁਤ ਤਾਲਮੇਲ ਆ ਜੀ।
ਲੋਕਾਂ ਨਾਲ ਵੀ ਵਧੀਆ ਤਾਲ ਕਦੇ।
During the course of investigation ਇਹ ਸਾਡੇ ਕੋਲ ਐਵੀਡੈਂਸ ਆਈ ਸੀ ਕਿ ਫੈਕਟਸ ਇਹ ਆਏ ਕਿ ਜਿਹੜਾ ਸੁਖਚਰਨ ਸਿੰਘ ਨਾਂ ਦਾ ਅਹ, ਇੱਕ ਆਰਮੀ ਪਰਸੋਨਲ ਹੈਗਾ, ਜਿਹੜਾ ਇਹਦੀ ਇਹਦੀ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਡਿਊਟੀ ਹੈਗੀ ਹੈ, ਇਹ ਥਰਡ ਸਿੱਖ ਲਾਈਟ ਇਨਫੈਂਟਰੀ ਦਾ ਜਵਾਨ ਸੀ। ਤਾਂ ਇਸ ਨੇ ਹਾਰਦਿਕ ਕੰਬੋਜ, ਜਿਹੜਾ ਰੋਜਰ ਸੰਧੂ ਵਾਲੇ ਕੇਸ ਦੇ ਵਿੱਚ ਮੇਨ ਜਿਹੜਾ ਯੂਟਿਊਬਰ ਦੇ ਘਰ ਦੇ ਉੱਪਰ Grenade attack ਹੁੰਦਾ, ਉਹਦੇ ਵਿੱਚ ਜਿਹੜਾ ਰੋ- ਹਾਰਦਿਕ ਕੰਬੋਜ ਸੀ, ਉਸ ਨੂੰ ਇਹਨੇ ਗ੍ਰਨੇਡ ਕਿਸ ਤਰੀਕੇ ਨਾਲ ਆਪਰੇਟ ਹੁੰਦਾ, ਕਿਵੇਂ ਜੋ ਕਿਸ ਤਰੀਕੇ ਨਾਲ ਉਹਨੂੰ ਚਲਾਇਆ ਜਾ ਸਕਦਾ, ਕਿਵੇਂ ਪਿੰਨ ਉਹਦੀ ਕੱਢੀ ਜਾ ਸਕਦੀ ਹੈ, ਤਾਂ ਇੰਸਟਾਗ੍ਰਾਮ ਦੇ ਉੱਪਰ ਇਸ ਨੇ ਜਿਹੜੀ ਹੈ ਉਹਨੂੰ ਵੀਡੀਓ ਕਾਲ ਕਰਕੇ ਇਹਦੀ ਜਾਣਕਾਰੀ ਜਿਹੜੀ ਹੈ ਟ੍ਰੇਨਿੰਗ ਦਿੱਤੀ ਸੀ। ਇਹ ਫੈਕਟ ਸਾਹਮਣੇ ਆਉਣ ਦੇ ਉੱਪਰ ਜਿਹੜਾ ਸੁਖਚਰਨ ਸਿੰਘ ਨੂੰ ਅਸੀਂ ਮੁਕੱਦਮਾ ਦੇ ਵਿੱਚ ਨੋਮੀਨੇਟ ਕੀਤਾ ਸੀ। ਮੁਕੱਦਮਾ ਦੇ ਵਿੱਚ ਨੋਮੀਨੇਟ ਕਰਨ ਤੋਂ ਬਾਅਦ ਇੱਥੇ ਜਿਹੜੇ ਹੈਗੇ ਆ, ਅਸੀਂ ਸਾਰੀ ਐਵੀਡੈਂਸ, ਪੁਖਤਾ ਜਿਹੜੀ ਐਵੀਡੈਂਸ ਹੈਗੀ ਸੀ, ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤੀ, ਜਿਸ ਦੇ ਅ, ਜ਼ਰੀਏ ਜਿਹੜਾ ਹੈਗਾ ਮਾਨਯੋਗ ਕੋਰਟ ਨੇ ਤੇ ਵਾਰੰਟ ਆਫ ਅਰੈਸਟ ਜਿਹੜੇ ਨੇ ਜਾਰੀ ਕੀਤੇ ਸੀ।
ਤਾਂ ਵਾਰੰਟ ਆਫ ਜਿਹੜੇ ਅਰੈਸਟ ਹੈਗੇ ਸੀ, ਉਹਨਾਂ ਨੂੰ ਐਗਜ਼ੀਕਿਊਟ ਕਰਦੇ ਹੋਏ ਅਸੀਂ ਇਹਨੂੰ ਚੌਦਾਂ ਤਰੀਕ ਨੂੰ ਜਿਹੜਾ ਹੈਗਾ ਜੰਮੂ ਕਸ਼ਮੀਰ ਤੋਂ ਜਿਹੜੀ ਇਹਦੀ ਬਟਾਲੀਅਨ ਹੈਗੀ ਸੀ, ਉੱਥੋਂ ਜਾ ਕੇ ਇਹਦਾ ਜਿਹੜਾ ਇਹਦੇ ਸੀਨੀਅਰ ਅਫੀਸਰਸ ਨੂੰ ਇਨਫੋਰਮ ਕਰਕੇ, ਰਿਕੁਐਸਟ ਕਰਕੇ, ਰਿਟਨ ਦੇ ਵਿੱਚ ਸ- ਜਿਹੜਾ ਇਹਨਾਂ ਨੂੰ ਰਿਕੁਐਸਟ ਸਬਮਿਟ ਕੀਤੀ, ਜਿਨ੍ਹਾਂ ਨੇ ਇਹਦੀ ਜਿਹੜੀ ਹੈਂਡਓਵਰ ਕਰਨਾ ਅਲਾਉ ਕੀਤਾ ਤੇ ਜਿਹੜਾ ਹੈਗਾ ਇਹਨੂੰ ਡਿਊ ਜਿਹੜਾ ਪ੍ਰੋਸੀਜਰ ਦੇ ਤਹਿਤ ਜਿਹੜੀ ਹੈਗੀ ਇਹਦੀ ਅਰੈਸਟ ਪਾਈ ਗਈ ਐਂਡ ਇਹਨੂੰ ਅਹ, ਮਾਨਯੋਗ ਕੋਰਟ 'ਚ ਪੇਸ਼ ਕਰਕੇ ਜਿਹੜਾ ਹੁਣ ਪੰਜ ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਸਾਡੇ ਕੋਲ ਹੈ।
ਇਸੇ ਖਬਰ ਤੇ ਸਾਡੇ ਨਾਲ ਸਾਡੇ ਸਹਿਯੋਗੀ ਸ਼ਾਂਤ ਜੁੜੇ ਹੋਏ ਨੇ ਫੋਨ ਲਾਈਨ ਤੇ। ਸ਼ਾਂਤ, ਯੂਟਿਊਬਰ ਦੇ ਘਰ ਦੇ ਗ੍ਰਨੇਡ ਮਾਮਲੇ ਦੇ ਵਿੱਚ ਜੋ ਸੁਖਚੈਨ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਨੂੰ ਲੈ ਕੇ ਜੋ ਪਿੰਡ ਵਾਸੀਆਂ ਦੇ ਵੱਲੋਂ ਪ੍ਰਤੀਕਿਰਿਆ ਦਿੱਤੀ ਗਈ, ਉਹ ਬਿਲਕੁਲ ਹੀ ਉਲਟ ਨਜ਼ਰ ਆ ਰਹੀ ਹੈ।
ਜੀ ਅੰਜਲੀ, ਬਿਲਕੁਲ ਦੱਸ ਦਈਏ ਕਿ ਜਿਸ ਤਰ੍ਹਾਂ ਜਲੰਧਰ ਦੇ YouTuber Roger Sandhu ਦੇ ਘਰ ਉੱਪਰ ਹਮਲਾ ਹੋਇਆ ਸੀ, ਤਾਂ ਪਾਕਿਸਤਾਨ ਦੇ ਵਿੱਚ ਸ਼ਹਿਜ਼ਾਦ ਭੱਟੀ ਨਾਮ ਦੇ ਇਸ ਇੱਕ ਗੈਂਗਸਟਰ ਅਪਰਾਧੀ ਕਿਸਮ ਦੇ ਵਿਅਕਤੀ ਦੀ ਇਸ ਨੂੰ ਸਾਜ਼ਿਸ਼ ਦੱਸਿਆ ਜਾ ਰਿਹਾ ਸੀ। ਬੜਾ ਭਿਆਨਕ ਵਰਤਾਰਾ ਸੀ ਕਿ ਗੁਆਂਢੀ ਦੇਸ਼ਾਂ ਦੇ ਜਿਹੜੇ ਗੁੰਡੇ, ਗੈਂਗਸਟਰ, ਬਦਮਾਸ਼ ਹਨ, ਉਹ ਵੀ ਸਾਡੇ ਦੇਸ਼ ਦੇ ਅੰਦਰ ਹਰਕਤਾਂ ਕਰ ਰਹੇ ਨੇ। ਇਸ ਮੈਟਰ ਨੂੰ ਸੀਰੀਅਸ ਲੈ ਕੇ ਪੰਜਾਬ ਪੁਲਿਸ ਨੇ ਵਿਆਪਕ ਜਾਂਚ ਪੜਤਾਲ ਆਰੰਭ ਕੀਤੀ ਸੀ, ਤਾਂ ਪੁਲਿਸ ਨੇ ਵੀ, ਜਲੰਧਰ ਪੁਲਿਸ ਨੇ ਸਪਸ਼ਟ ਕਰ ਦਿੱਤਾ ਹੈ ਕਿ ਸਾਰੇ ਤੱਥਾਂ ਤੇ ਦੋਸ਼ੀਆਂ ਦੀ ਪੁੱਛਗਿੱਛ ਦੇ ਆਧਾਰ ਤੇ ਹੀ ਮਾਨਯੋਗ ਅਦਾਲਤ ਤੋਂ ਵਾਰੰਟ ਲੈ ਕੇ ਫੌਜੀ ਸੁਖਚਰਨ ਸਿੰਘ ਦੀ ਗ੍ਰਿਫਤਾਰੀ ਕੀਤੀ ਗਈ ਹੈ। ਪਰ ਜੋ ਹਕੀਕਤ ਹੈ, ਪਿੰਡ ਵਿੱਚ ਪਹੁੰਚ ਕੇ ਜੋ ਪਿੰਡ ਵਾਸੀ ਹੈ ਉਹ ਇਹ ਮੰਨਣ ਨੂੰ ਤਿਆਰ ਨਹੀਂ ਹਨ, ਕਿਉਂਕਿ ਸੁਖਚਰਨ ਸਿੰਘ ਦੇ ਪਰਿਵਾਰ ਦਾ ਪਿੰਡ ਵਿੱਚ ਚੰਗਾ ਰਸੂਖ ਹੈ। ਪਿੰਡ ਵਾਸੀ ਇਸ ਗੱਲ ਨੂੰ ਬਿਲਕੁਲ ਹਜ਼ਮ ਨਹੀਂ ਕਰ ਰਹੇ। ਤੇ ਇਸ ਮਾਮਲੇ 'ਚ ਇੱਕ ਹੋਰ ਵੱਡੀ ਗੱਲ ਹੈ ਕਿ ਕੇਂਦਰੀ ਸੁਰੱਖਿਆ ਦੇ ਨਾਲ, ਦੇਸ਼ ਦੀ ਸੁਰੱਖਿਆ ਨਾਲ ਜੁੜਿਆ ਮਾਮਲਾ ਸੀ। ਐਨਆਈਏ ਦੀ ਵੀ ਇਸ ਮਾਮਲੇ ਵਿੱਚ ਐਂਟਰੀ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਅੱਜ ਸਵੇਰ ਤੋਂ ਲਗਾਤਾਰ ਅਫਵਾਹਾਂ ਦਾ ਦੌਰ ਗਰਮ ਸੀ ਕਿ ਸ਼੍ਰੀ ਮੁਕਤਸਰ ਸਾਹਿਬ ਵਿੱਚ ਜਿਹੜੀ ਐਨਆਈਏ ਦੀ ਰੇਡ ਹੋਈ ਹੈ, ਪਰ ਪਰਿਵਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹਨਾਂ ਦੇ ਘਰ ਵਿੱਚ ਕੋਈ ਐਨਆਈਏ ਨਹੀਂ ਆਇਆ ਤੇ ਪਰਿਵਾਰ ਲਗਾਤਾਰ ਸਟੇਟ ਗਵਰਨਮੈਂਟ ਨੂੰ, ਐਨਆਈਏ ਨੂੰ ਤੇ ਤਮਾਮ ਏਜੰਸੀਆਂ ਨੂੰ ਅਪੀਲ ਕਰ ਰਿਹਾ ਹੈ ਕਿ ਇਸ ਮਾਮਲੇ ਦੀ ਨਿਰਪੱਖ ਜਾਂਚ ਕੀਤੀ ਜਾਵੇ। ਉੱਥੇ ਹੀ ਕੁਝ ਲੋਕ ਦਬੀ ਜ਼ੁਬਾਨ ਵਿੱਚ ਇਹ ਗੱਲ ਮੰਨ ਰਹੇ ਹੈ ਕਿ ਹੋ ਸਕਦਾ ਹੈ ਫੌਜੀ ਸੁਖਚਰਨ ਸਿੰਘ ਇੰਸਟਾਗ੍ਰਾਮ ਚਲਾਉਣ ਦਾ ਕਾਫੀ ਸ਼ੌਕੀਨ ਸੀ, ਕਿਤੇ ਨਾ ਕਿਤੇ ਸੋਸ਼ਲ ਮੀਡੀਆ ਆਈਡੀਜ਼ ਜਾਂ ਸੋਸ਼ਲ ਮੀਡੀਆ ਪਲੇਟਫਾਰਮਸ ਦੀ ਦੁਰਵਰਤੋਂ ਹੋਣ ਦੀ ਸੰਭਾਵਨਾ ਨੂੰ ਵੀ ਲੋਕਾਂ ਨੇ ਮੁੱਢੋਂ ਖਾਰਜ ਨਹੀਂ ਕੀਤਾ। ਪਰ ਉੱਥੇ ਹੀ ਲੋਕ ਇਸ ਗੱਲ ਨੂੰ ਸੁਣ ਕੇ ਚਿੰਤਤ ਜ਼ਰੂਰ ਨੇ ਤੇ ਸਰਕਾਰ ਤੋਂ ਨਿਆਂ ਦੀ ਮੰਗ ਕਰ ਰਹੇ ਨੇ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸ਼ਾਂਤ ਤਮਾਮ ਜਾਣਕਾਰੀ ਦੇ ਲਈ। ਤੇ ਜੰਮੂ ਕਸ਼ਮੀਰ ਦੇ ਵਿੱਚ ਤਾਇਨਾਤ ਫੌਜੀ ਸੁਖਚੈਨ ਸਿੰਘ ਜਿਹੜੇ ਨੇ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਯੂਟਿਊਬ ਦੇ ਘਰ।